ਦਿਨ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਪਰਖ ਕੀਤੀ। 7 ਸਾਲਾਂ ਵਿੱਚ 21 ਵਾਰ ਪਰਖਿਆ ਲਈ ਭਾਈ ਲਹਿਣਾ ਜੀ ਤੋਂ। ਬੈਠਿਆਂ ਬੈਠੇ ਉਪਦੇਸ਼ ਦੇ ਕੇ ਕਹਿੰਦੇ, ਲਹਿਣਾ ਜੀ, ਆਹ ਚਾਦਰਾਂ ਧੋਣ ਵਾਲੀਆਂ ਸਨ, ਧੋ ਲੈ ਆਉਣੀਆਂ ਸੀ। ਕਹਿੰਦਾ, ਮਹਾਰਾਜ ਸਤ ਵਚਨ। ਚਾਦਰਾਂ ਚੁੱਕੀਆਂ, ਧੋਣ ਚਲੇ ਗਏ। ਬਾਬੇ ਬੁੱਢੇ ਜੀ ਨੇ ਕਿਹਾ, ਭਾਈ ਲਹਿਣਾ ਜੀ, ਕਹਿੰਦੇ, ਇਹ ਚਾਦਰਾਂ ਕੱਲ੍ਹ ਹੀ ਧੋਤੀਆਂ ਨੇ, ਇੱਕ ਦਿਨ ਵਿੱਚ ਕਿਹੜੀਆਂ ਮੈਲੀਆਂ ਹੋ ਗਈਆਂ? ਗੁਰੂ ਨਾਨਕ ਸਾਹਿਬ ਮਹਾਰਾਜ ਜੀ ਆਂਦੇ ਬੜਾ ਗਹਿਰਾ ਪੇਪਰ ਪਾਇਆ। ਕਹਿੰਦੇ, ਲਹਿਣਾ ਜੀ, ਜੇ ਚਾਦਰਾਂ ਧੋਤੀਆਂ ਹੋਈਆਂ ਸੀ, ਫਿਰ ਤੁਸੀਂ ਦੱਸ ਦੇਣਾ ਸੀ, ਕੱਲ੍ਹ ਹੀ ਧੋਤੀਆਂ ਨੇ। ਭਾਈ ਲਹਿਣੇ ਅੱਗੋਂ ਜਵਾਬ ਦਿੱਤਾ, ਮਹਾਰਾਜ, ਚਾਦਰਾਂ ਗੁਰੂ ਨਾਨਕ ਦੀ ਨਿਗਾਹ ਵਿੱਚ ਮੈਲੀਆਂ ਹੋਣ, ਮੈਂ ਕਿਵੇਂ ਕਹਿ ਦੇਵਾਂ ਧੋਤੀਆਂ ਨੇ? ਮਹਾਰਾਜ, ਤੁਸੀਂ ਕਿਹਾ ਚਾਦਰਾਂ ਧੋਣ ਵਾਲੀਆਂ ਸੀ, ਧੋ ਲੈ ਆਉਣੀਆਂ ਸੀ। ਤੁਹਾਡੀ ਨਜ਼ਰ ਵਿੱਚ ਧੋਣ ਵਾਲੀਆਂ ਨੇ, ਮੈਂ ਕਿਵੇਂ ਕਹਿ ਦੇਵਾਂ ਧੋਤੀਆਂ ਨੇ? ਇਹਨੂੰ ਕਹਿੰਦੇ ਨੇ, ਜੇ ਕੋ ਬੁੱਝੇ ਹੋਵੇ ਸਚਿਆਰ।